ਵੀਡੀਓ ਦੇਖ ਰਹੇ ਸਾਰੇ ਦੋਸਤਾਂ ਨੂੰ ਮੋਹ ਭਰੀ ਸਤਿ ਸ੍ਰੀ ਅਕਾਲ। Welcome ਹੈ ਤੁਹਾਡਾ ਇਸ ਨਵੇਂ ਚੈਨਲ ਦੇ ਉੱਤੇ। ਅੱਜ ਤਰੀਕ ਹੈਗੀ ਜੀ 4 ਜਨਵਰੀ ਸਾਲ 2025, ਸਮਾਂ ਦੁਪਹਿਰ ਦੇ 1:30 ਵਜੇ ਦਾ ਹੋ ਗਿਆ। ਤੇ ਅੱਜ ਆਪਾਂ ਇਸ ਚੈਨਲ ਤੇ ਜਿਹੜਾ ਹੈ ਆਪਣਾ ਦੂਸਰਾ ਵਲੋਗ ਬਣਾ ਰਹੇ ਹਾਂ। ਇਸ ਵਲੋਗ ਨੂੰ ਤੁਸੀਂ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵਲੋਗ ਦੇ ਐਂਡ ਤੱਕ ਬਣੇ ਰਹੋ। ਬਾਕੀ ਹੁਣ ਆਪਾਂ ਚੱਲਦੇ ਹਾਂ ਤੇ ਵਲੋਗ ਆਪਣਾ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਆਪਾਂ ਜਿਹੜੇ ਪਿੰਡ ਦੀ ਗੱਲ ਕਰ ਰਹੇ ਹਾਂ ਜੀ, ਪਿੰਡ ਦਾ ਨਾਮ ਹੈ Manakpur, ਪਟਿਆਲੇ ਜ਼ਿਲ੍ਹੇ ਦਾ ਪਿੰਡ ਹੈ। ਤੇ ਇਸ ਤੋਂ ਅੱਗੇ ਹੈ ਜਿਹੜਾ ਮੋਹਾਲੀ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਹੈ ਪਿੰਡ ਤੋਂ। ਦੂਜੇ ਪਾਸੇ ਪਿੰਡ ਤੋਂ ਜਦੋਂ ਆਪਾਂ ਜਾਂਦੇ ਹਾਂ ਤਾਂ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਹੈ, ਯਾਨੀ ਪਟਿਆਲੇ ਜ਼ਿਲ੍ਹੇ ਦਾ ਆਖਰੀ ਪਿੰਡ ਹੈ ਜਦੋਂ ਆਪਾਂ ਮੋਹਾਲੀ ਸਾਈਡ ਨੂੰ ਜਾਂਦੇ ਹਾਂ। ਤੇ ਇਸ ਪਿੰਡ ਦੇ ਵਿੱਚ ਜਿਹੜੇ ਧਰਮ ਸਥਾਨ ਹੈ, ਗੁਰਦੁਆਰਾ ਸਾਹਿਬ, ਪੰਜ ਗੁਰਦੁਆਰਾ ਸਾਹਿਬ ਬਣੇ ਹੋਏ ਹੈ ਤੇ 47 ਵੰਡ ਤੋਂ ਪਹਿਲਾਂ ਦੀਆਂ ਇੱਥੇ 3 ਮਸੀਤਾਂ ਬਣੀਆਂ ਹੋਈਆਂ। ਅੱਜ ਆਪਾਂ ਉਹ ਦੇਖਦੇ ਹਾਂ ਤੇ ਉਹਨਾਂ ਦੇ ਜਿਹੜੇ ਦਰਸ਼ਨ ਹੈ ਤੁਹਾਨੂੰ ਆਪਾਂ ਕਰਾਉਂਦੇ ਹਾਂ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਵੀਡੀਓ ਦੇ ਵਿੱਚ ਹੁਣ ਆਪਾਂ ਜਿਹੜੀ ਇਹ ਪੁਰਾਣੀ ਇਮਾਰਤ ਦੇਖ ਰਹੇ ਹਾਂ, ਇਹ ਮਸੀਤ ਦੀ ਇਮਾਰਤ ਹੈ। ਇੱਕ ਸਾਈਡ ਤੋਂ ਆਪਾਂ ਖੜ੍ਹੇ ਦੇਖ ਰਹੇ ਹਾਂ। ਪੂਰੀ ਜਿਹੜੀ ਇਮਾਰਤ ਹੈ ਸਰਹੱਦੀ ਇੱਟਾਂ ਨਾਲ ਬਣੀ ਹੋਈ ਹੈ ਤੇ ਇੱਕ ਪਾਸੇ ਤੋਂ, ਇੱਕ ਸਾਈਡ ਤੋਂ ਕੁਛ ਇਸ ਤਰ੍ਹਾਂ ਦਾ ਵਿਊ ਆਪਾਂ ਇਹਦਾ ਦੇਖ ਸਕਦੇ ਹਾਂ। ਜਿਹੜੀ ਇਹ ਮਸੀਤ ਹੈ ਇਹਨੂੰ ਸਰਹੱਦੀਆਂ ਦੀ ਮਸੀਤ ਕਿਹਾ ਜਾਂਦਾ ਸੀ। ਬਾਕੀ ਹੁਣ ਅੱਗੇ ਫਰੰਟ ਸਾਈਡ ਤੋਂ ਜਾ ਕੇ ਆਪਾਂ ਦੇਖਦੇ ਹਾਂ। ਇਹ ਹੁਣ ਆਪਾਂ ਅੰਦਰ ਆ ਗਏ। ਅੰਦਰ ਤੋਂ ਜਿਹੜੀ ਇਮਾਰਤ ਹੈ ਕੁਛ ਇਸ ਤਰ੍ਹਾਂ ਕਰਕੇ ਇਮਾਰਤ ਆਪਾਂ ਦੇਖ ਸਕਦੇ ਹਾਂ। ਕਾਫੀ ਪੁਰਾਣੀ ਇਮਾਰਤ ਹੈ। ਜਿਹੜੀ ਮਸਜਿਦਾਂ ਮਸੀਤਾਂ ਹੁੰਦੀ ਸੀਗੀਆਂ ਕੁਛ ਇਸ ਤਰੀਕੇ ਨਾਲ ਬਣਾਈਆਂ ਜਾਂਦੀ ਸੀਗੀਆਂ। ਬਾਕੀ ਛੱਤ ਤਾਂ ਹੁਣ ਇਹਦੀ ਦੁਬਾਰਾ ਨਵੀਂ ਬਣਾਈ ਹੈ, ਤਾਂ ਕਰਕੇ ਜਿਹੜੀ ਆਪਾਂ ਸਾਈਡਾਂ ਜਿਹੜੀਆਂ ਦੀਵਾਰਾਂ ਉਹੀ ਦੇਖ ਸਕਦੇ ਹਾਂ। ਹੁਣ ਆਪਾਂ ਜਿਹੜੀ ਸਰਹੱਦੀ ਮਸੀਤ ਹੈ, ਇੱਥੇ ਮਸਜਿਦ ਹੈ, ਉਹਦੇ ਅੰਦਰ ਆ ਗਏ। ਅੰਦਰ ਤੋਂ ਕੁਛ ਇਸ ਤਰ੍ਹਾਂ ਦਾ ਜਿਹੜਾ ਆਪਾਂ ਦੀਵਾਰਾਂ ਜਿਹੜਾ ਵਿਊ ਹੈ ਦੇਖ ਸਕਦੇ ਹਾਂ, ਕਿਉਂਕਿ ਜਿਹੜੀ ਮਸੀਤਾਂ ਕੁਛ ਇਸ ਤਰੀਕੇ ਨਾਲ ਬਣਾਈਆਂ ਜਾਂਦੀ ਸੀਗੀਆਂ। ਆਹ ਸਾਰਾ ਦੇਖੋ, ਆਪਾਂ ਜਿਹੜੇ ਆਲੇ ਰੱਖੇ ਹੋਏ ਆ ਉਹ ਵੀ ਦੇਖ ਸਕਦੇ ਹਾਂ। ਤੇ ਕਾਫੀ ਵੱਡੀ ਜਿਹੜੀ ਇਹਦੀ ਚੌੜੀ ਕੰਧ ਹੈ ਉਹ ਹੁੰਦੀ ਸੀਗੀ। ਆਪਾਂ ਦੇਖ ਸਕਦੇ ਹਾਂ ਤਕਰੀਬਨ 1.5-2 ਫੁੱਟ ਦੀ ਜਿਹੜੀ ਚੌੜੀ ਕੰਧ ਹੁੰਦੀ ਹੈ। ਤੇ ਸਾਰੀ ਆਹ ਰਸਤਾ ਹੁੰਦਾ ਸੀਗਾ ਬਾਹਰ ਜਾਣ ਨੂੰ ਇੱਥੇ। ਬਾਕੀ ਸਾਰੇ ਅੰਦਰ ਤੋਂ ਕੁਝ ਇਸ ਤਰ੍ਹਾਂ ਕਰਕੇ ਬਣੀ ਹੋਈ ਹੈ। ਇਹ 47 ਦੀ ਵੰਡ ਤੋਂ ਪਹਿਲਾਂ ਜਿਹੜੀ ਮਸੀਤਾਂ ਇੱਥੇ ਪਿੰਡ 'ਚ ਬਣੀਆਂ ਹੋਈਆਂ 3 ਮਸੀਤਾਂ। ਆਪਾਂ ਜਿਹੜੀ ਹੁਣ ਪਹਿਲੀ ਮਸੀਤ ਦੇਖ ਰਹੇ ਹਾਂ ਤੇ ਇਹਨੂੰ ਸਰਹੱਦੀ ਮਸੀਤ, ਸਰਹੱਦੀ ਮਸਜਿਦ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਇੱਥੇ ਜਿਹੜਾ ਹੈ ਮਹਾਰਾਜ ਦਾ ਪ੍ਰਕਾਸ਼ ਹੋ ਗਿਆ ਸੀ ਇਸੇ ਜਗ੍ਹਾ 'ਤੇ, ਤੇ ਇਸ ਤੋਂ ਬਾਹਰ ਹੁਣ ਜਿਹੜਾ ਹੈ ਇੱਥੇ ਗੁਰਦੁਆਰਾ ਸਾਹਿਬ ਹੁਣ ਬਣਿਆ ਹੋਇਆ ਹੈ। ਪਹਿਲਾਂ ਕਿਸੇ ਸਮੇਂ ਵੰਡ ਤੋਂ ਬਾਅਦ ਇੱਥੇ ਫਿਰ ਗੁਰਦੁਆਰਾ ਸਾਹਿਬ ਦਾ ਪ੍ਰਕਾਸ਼ ਵੀ ਰਿਹਾ, ਕਾਫੀ ਸਮੇਂ ਰਿਹਾ। ਜਦੋਂ ਗੁਰਦੁਆਰਾ ਸਾਹਿਬ ਦੀ ਫਿਰ ਨਵੀਂ ਇਮਾਰਤ ਬਣੀ ਹੈ ਤਾਂ ਫਿਰ ਜਿਹੜਾ ਮਹਾਰਾਜ ਦਾ ਪ੍ਰਕਾਸ਼ ਹੈ ਨਵੀਂ ਇਮਾਰਤ ਵਿੱਚ ਕੀਤਾ ਗਿਆ। ਤੇ ਫਿਲਹਾਲ ਜਿਹੜੀ ਮਸਜਿਦ ਹੈ ਹਲੇ ਵੀ ਸਾਂਭੀ ਹੋਈ ਹੈ ਤੇ ਫਿਲਹਾਲ ਇਹਦੀ ਜਿਹੜੀ ਛੱਤ ਹੈ ਉਹ ਬਦਲੀ ਆਪਾਂ ਦੇਖ ਸਕਦੇ ਹਾਂ, ਛੱਤ ਚੇਂਜ ਹੋਈ ਹੈ, ਬਾਕੀ ਦੀਵਾਰਾਂ ਸਾਰੀਆਂ ਉਸੇ ਤਰ੍ਹਾਂ ਖੜ੍ਹੀਆਂ। ਲੋ ਜੀ, ਹੁਣ ਆਪਾਂ ਸਾਹਮਣੇ ਜਿਹੜੀ ਮਸੀਤ ਦੇਖ ਰਹੇ ਹਾਂ ਇੱਥੇ ਜਾਮਾ ਮਸਜਿਦ ਹੈ, ਪੁਰਾਣੀ ਮਸੀਤ ਹੈ। ਹਲੇ ਵੀ ਇੱਥੇ ਜਿਹੜੇ ਮੁਸਲਿਮ ਭਾਈਚਾਰੇ ਦੇ ਲੋਕ ਇੱਥੇ ਨਮਾਜ਼ ਪੜ੍ਹਦੇ ਆਉਂਦੇ ਆ। ਤੇ ਹੁਣ ਆਪਾਂ ਅੰਦਰ ਜਾ ਕੇ ਦੇਖਦੇ ਹਾਂ ਤੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੀ ਇਹ ਗੇਟ ਹੈ ਮਸਜਿਦ ਦੇ ਵਿੱਚ ਜਿੱਥੇ ਆਪਾਂ ਅੰਦਰ ਜਾ ਸਕਦੇ ਹਾਂ। ਤੇ ਬਾਕੀ ਸਾਹਮਣੇ ਅੰਕਲ ਖੜ੍ਹੇ ਹੈ। ਸਤਿ ਸ਼੍ਰੀ ਅਕਾਲ ਅੰਕਲ ਜੀ।
ਚੱਲ ਬੇਟਾ।
ਆ ਜਾਓ ਜੀ। ਤੇ ਆਹ ਸਾਹਮਣੇ ਮਸਜਿਦ ਆਪਾਂ ਹੁਣ ਦੇਖ ਰਹੇ ਹਾਂ, ਉਰਦੂ 'ਚ ਲਿਖਿਆ ਵੀ ਹੋਇਆ ਉੱਪਰ ਜਾਮਾ ਮਸਜਿਦ ਹੈ ਨਾ ਅੰਕਲ? ਉਹ ਉਰਦੂ 'ਚ ਉਹ ਜਾਮਾ ਮਸਜਿਦ ਲਿਖਿਆ ਹੋਇਆ।
ਹਾਂ, ਇਹ ਸਾਹਮਣੇ
ਹੋਰ ਅੰਕਲ ਕਿਆ ਹਾਲ ਹੈ? ਵਧੀਆ ਜੀ ਵਧੀਆ। ਮੈਂ ਮਹਾ ਦੇਖਣ ਆਇਆ ਅੱਜ ਮਸਜਿਦ। ਹਾਂ।
ਬਾਕੀ ਮੈਨੂੰ ਇਹ ਦੱਸੋ ਅੰਕਲ ਵੀ ਆਪਣਾ ਜਿਹੜੇ ਪਿੰਡ ਹੈ, ਇਸ ਪਿੰਡ 'ਚ ਕਿੰਨੀਆਂ ਮਸਜਿਦਾਂ ਹੈ ਆਪਣੀਆਂ?
ਤਿੰਨ।
ਤਿੰਨ ਮਸੀਤਾਂ ਪੁਰਾਣੀਆਂ ਹੈ ਨਾ।
ਹਾਂ,
ਇੱਕ ਤਾਂ ਮੈਂ ਦੇਖਿਆ ਪਹਿਲਾਂ ਜਿਹੜੀ ਸਰਹੱਦੀ ਵਾਲੀ, ਸਰਹੱਦੀ ਵਾਲੀ ਜਿਹੜੀ ਬੱਸ ਅੱਡੇ ਕੋਲ ਹੈ, ਹੈ ਨਾ।
ਸਰੰਦੀਆਂ ਵਾਲੀ। ਹਾਂ
ਦੂਸਰੀ ਇਹ ਜਾਮਾ ਮਸਜਿਦ ਹੈ ਮੇਨ, ਹੈ ਨਾ, ਜਿਹੜੀ ਬੜੀ ਹੈ, ਹੈ ਨਾ।
ਜੀ ਜੀ ਜੀ।
ਹਾਂ, ਤੀਸਰੀ ਤੁਸੀਂ ਜਿਹੜਾ ਨਾਮ ਦੱਸਿਆ, ਤੀਸਰੀ ਕਿਹੜੀ ਹੈ ਜੀ ਉਹ?
ਨਗਦੀਆਂ ਵਾਲੀ ਮਸਜਿਦ।
ਨਗਦੀਆਂ ਵਾਲੀ, ਉਹ ਜਿਹੜੀ ਉੱਧਰ ਇੱਥੇ ਆਪਣਾ ਬਲੋਚੀ ਭਾਈਚਾਰੇ ਵਾਲਾ ਗੁਰਦੁਆਰਾ ਬਣਿਆ ਹੋਇਆ ਹੈ ਨਾ।
ਬਲੋ ਹਾਂਜੀ ਹਾਂਜੀ,
ਠੀਕ ਹੈ। ਤੇ ਇਹਦਾ ਤਕਰੀਬਨ 47 ਤੋਂ ਪਹਿਲਾਂ ਬਣੀ ਹੋਈ ਹੈ ਜੀ ਇਹ?
ਬਿਲਕੁਲ, ਬਹੁਤ ਪਹਿਲਾਂ।
ਕੋਈ ਅੰਦਾਜ਼ਾ, ਕੋਈ ਸੰਨ ਕੋਈ ਯਾਦ ਹੈਗਾ ਵੀ ਲਗਭਗ?
ਸਨ ਕੋਈ ਨਹੀਂ, ਦੇਖੋ ਉਸ ਟਾਈਮ ਸਾਡੀ ਪੈਦਾਇਸ਼ ਨਹੀਂ ਹੋਈ ਥੀ ਅਤੇ ਇਸ ਕਰਕੇ ਅਸੀਂ ਵੀ ਇਹ ਸੰਨ ਤਾਂ ਦੱਸ ਨਹੀਂ ਸਕਦੇ ਹਾਂ ਕਿ ਕਿਉਂਕਿ ਬਹੁਤ ਪਹਿਲਾਂ ਦੇ ਜਿਹੜੇ ਮੇਰੇ ਦਾਦੇ ਪੜਦਾਦੇ ਉਹਨਾਂ ਕੇ ਟਾਈਮ ਕੀ ਬਣੀ ਹੋਈ ਹੈ।
ਹਾਂ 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 ਹਾਂ, ਠੀਕ ਹੈ। 47 ਦੇ ਪਹਿਲਾਂ ਦੀ ਬਣੀ ਹੋਈ ਹੈ, ਸਾਰੀ ਪੁਰਾਣੀ ਇਮਾਰਤ ਹੈ, ਬਿਲਡਿੰਗ ਹੈ ਨਾ ਜੀ ਇਹ।
ਹਾਂਜੀ, ਬਿਲਕੁਲ ਪੁਰਾਣੀ ਹੈ, ਸਿਰਫ ਇਹ ਇੱਕ ਚੀਜ਼ ਨਵੀਂ ਹੈ, ਬਾਕੀ ਸਭ ਕੁਛ।
ਠੀਕ ਹੈ, ਠੀਕ ਹੈ ਜੀ।
ਗਫੂਰ ਬੈਠ ਜਾ ਮਾੜਾ ਜਿਹਾ।
ਹਾਂ, ਇਹ ਸਾਰੇ ਇਹ ਸ਼ੈੱਡ ਹੁਣ ਬਣਾਏ ਆਪਾਂ ਨੇ, ਹੈ ਨਾ ਜੀ।
ਹਾਂ, ਇਹ ਮੌਲਵੀ ਦਾ ਕਮਰਾ।
ਇੱਧਰ ਵਾਸ਼ਰੂਮ ਬਣੇ ਹੋਏ ਆ। ਅੱਛਾ, ਇੱਧਰ ਬਣਿਆ ਹੋਇਆ ਕਮਰਾ ਕੋਈ।
ਹਾਂ, ਇਹ ਮੌਲਵੀ ਦਾ ਘਰ ਆ, ਕਮਰਾ ਇੱਧਰ।
ਠੀਕ ਹੈ ਜੀ। ਇਹ ਵਾਲਾ ਬਣਿਆ ਹੋਇਆ ਸਾਹਮਣੇ ਜੀ, ਹੈਂ।
ਹਾਂ ਹਾਂ, ਜਿਹੜਾ ਜਿੱਥੇ ਪਰਦਾ ਲੱਗ ਰਿਹਾ ਇਹ
ਠੀਕ ਹੈ, ਠੀਕ ਹੈ। ਬਾਕੀ ਇਹ ਟੁੱਟੀਆਂ ਜਿਵੇਂ ਆਹ ਕਾਹ ਵਾਸਤੇ ਲਾਈ ਹੋਈਆਂ ਆਪਾਂ ਨੇ ਇਹ?
ਆਪਾਂ ਨੇ ਵਜੂ ਖਾਨੇ ਵਾਸਤੇ। ਇਹ ਵਜੂ ਜਦੋਂ ਜਦੋਂ ਮੁਸਲਮਾਨ ਨਮਾਜ਼ ਪੜ੍ਹਨਾ ਹੁੰਦਾ ਨਾ ਪੰਜੇ ਟਾਈਮ ਦੀ, ਤਾਂ ਉਹ ਇੱਥੇ ਬੈਠ ਕੇ ਉਹ ਵਜੂ ਕਰਦਾ।
ਠੀਕ ਹੈ ਜੀ। ਹਾਂਜੀ,
ਵਜੂ ਦਾ ਮਤਲਬ ਹੁੰਦਾ ਵੀ ਆਪਣੇ ਸਰੀਰ ਨੂੰ ਪਾਕ ਸਾਫ਼ ਕਰਨਾ ਹੈ।
ਠੀਕ ਹੈ।
ਵਜੂ ਕਰਕੇ ਨਮਾਜ਼ ਹੋਏਗੀ, ਬਗੈਰ ਵਜੂ ਦੇ ਨਮਾਜ਼ ਨਹੀਂ ਹੋ ਸਕਦੀ ਹੈਗੀ।
ਹਾਂਜੀ, ਹੋਰ ਬਾਈ ਕੀ ਹਾਲ ਹੈ? ਵਧੀਆ। ਆਪਾਂ ਦਿਨ 'ਚ ਜਿਹੜੀ ਪੰਜ ਵਾਰ ਪੜ੍ਹਦੇ ਨਮਾਜ਼, ਇਹਦਾ ਪੱਕਾ ਟਾਈਮ ਹੁੰਦਾ ਵੀ ਕਿੰਨੇ ਕਿੰਨੇ ਵਜੇ?
ਹਾਂ, ਫਿਕਸ ਟਾਈਮ ਹੁੰਦੇ ਇਹਨਾਂ ਦੇ, ਆਪ ਅਲੱਗ ਅਲੱਗ ਟਾਈਮ ਦੇ, ਹਰੇਕ ਮਸਜਿਦ ਦਾ ਅਲੱਗ ਟਾਈਮ ਹੈ।
ਆਪਣਾ ਇੱਥੇ ਕਿੰਨਾ ਕਿਹੜਾ ਟਾਈਮ ਹੈ ਜਿਹੜਾ ਆਪਾਂ?
ਜਿਹੜਾ ਫਜਰ ਦਾ ਟਾਈਮ ਆ, ਜਿਹੜੀ ਉਹ ਸਾਡੀ ਜਮਾਤ ਹੁੰਦੀ ਆ, ਉਹ 6:50 ਪਰ ਫਜਰ ਸਵੇਰ ਨੂੰ ਕਿਹਾ ਜਾਂਦਾ, ਯਾਨੀ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ।
ਠੀਕ ਹੈ ਜੀ। ਹਾਂਜੀ ਹਾਂਜੀ।
ਅਤੇ ਇੱਕ ਹੁੰਦੀ ਆ ਜਿਹੜੀ ਹੁਣ ਹੋ ਕੇ ਹਟੀ ਹੈ, 1:45 'ਤੇ ਹੁੰਦੀ ਆ।
ਠੀਕ ਹੈ ਜੀ।
ਅਤੇ ਇੱਕ ਹੁਣ 4:15 ਵਜੇ ਹੋਏਗੀ, ਅਤੇ ਉਸ ਤੋਂ ਬਾਅਦ ਹੋਏਗੀ 5:39 ਤੇ ਹੋਏਗੀ, ਉਸ ਤੋਂ ਬਾਅਦ ਹੋਏਗੀ 7:30 ਵਜੇ।
ਠੀਕ ਹੈ। ਠੀਕ ਹੈ। ਅੱਛਾ ਅੱਛਾ, ਠੀਕ ਹੈ।
ਹਾਂਜੀ, ਜਿਹੜੀ ਰਾਤ ਦਾ ਵਕਤ ਆ 7:30 ਵਜੇ।
ਹਾਂਜੀ ਹਾਂ, ਇਹ ਇਮਾਰਤ ਬਾਕੀ ਪੁਰਾਣੀ ਹੈ, ਰੰਗ ਕਰਕੇ ਦੁਬਾਰਾ ਉਹ ਕਰੀ ਹੋਈ, ਸਾਂਭੀ ਹੋਈ ਹੈ ਜੀ, ਹੈ ਨਾ। ਹਾਂ, ਜਿਹੜੀ ਇਮਾਰਤ ਹੈ ਮਸਜਿਦ ਦੀ, ਪੁਰਾਣੀ ਉਸ ਸਮੇਂ ਦੀ, ਹੈ ਨਾ ਜੀ।
ਹਾਂਜੀ ਹਾਂਜੀ, ਇਹ ਲਿਖਿਆ ਇਹ ਵੀ ਲੱਗਦਾ ਕਿ ਇਹ ਸਾਨੂੰ 1995 'ਚ ਸਾਨੂੰ ਮਿਲੀ ਹੈ, ਇਹ 11 ਦੇ ਕਬਜ਼ੇ ਵਿੱਚ ਸੀਗੀ।
1995 ਚ ਮਿਲੀ ਆਪਾਂ ਨੂੰ ਇਹ?
ਹਾਂ, ਸਾਨੂੰ ਇਹ 1995 'ਚ ਮਿਲੀ ਹੈ, ਕਿਉਂਕਿ ਇਸ ਤੋਂ ਇਸ ਹਾਂ, ਇਸ ਤੋਂ 1995 ਤੋਂ ਪਹਿਲਾਂ ਇਹ 11 ਦੇ ਕਬਜ਼ੇ ਵਿੱਚ ਸੀਗੀ।
ਠੀਕ ਹੈ, ਠੀਕ ਹੈ। 1995 ਤੋਂ ਬਾਅਦ ਫਿਰ? 11 ਮਤਲਬ
ਗੈਰ ਲੋਕ, ਗੈਰ ਮੁਸਲਿਮ ਲੋਕ।
ਗੈਰ ਮੁਸਲਿਮ। ਅੱਛਾ, ਗੈਰ ਮੁਸਲਿਮ ਲੋਕਾਂ ਨੇ ਕਬਜ਼ੇ ਵਿੱਚ 1995 ਤੋਂ ਪਹਿਲਾਂ, 95 'ਚ ਜਾ ਕੇ ਮਿਲੀ ਹੈ ਇਹ ਸਾਨੂੰ, ਹੈਂ।
ਹਾਂ, ਗੈਰ, ਹਾਂ, ਕਬਜ਼ੇ ਵਿੱਚ ਸੀ। ਹਾਂਜੀ ਹਾਂ, ਫਿਰ ਅਸੀਂ ਆਪਣੇ ਆਪ ਦਰਖਾਸਤ ਦਿੱਤੀ ਐਸਪੀ ਸਾਹਿਬ ਨੇ ਕੋਲ ਦਿੱਤੀ ਹੈ, ਅਤੇ ਉਹ ਡੀਐਸਪੀ ਐਸਪੀ ਸਾਹਿਬ ਨੇ ਫਿਰ ਸਾਨੂੰ ਇਹ ਮਸਜਿਦ ਜਿਹੜੀ ਸਾਨੂੰ ਦਵਾਈ ਹੈ, ਅਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਸਾਡੇ ਕੋਲ ਹੀ ਹੈ ਇਹ, ਅਤੇ ਅਸੀਂ ਇਸਕੀ ਰਖਵਾਲੀ ਕਰਦੇ ਹਾਂ।
ਹਾਂ ਹਾਂ, ਠੀਕ ਹੈ ਜੀ। ਹਾਂ ਹਾਂ,
ਅਸੀਂ ਆਪਣਾ ਇਹ ਮੌਲਵੀ ਰੱਖਿਆ ਹੋਇਆ, ਨਮਾਜ਼ ਪੜ੍ਹਾਉਣੇ ਖਾਤਰ ਰੱਖਿਆ ਹੋਇਆ, ਜਿਹੜਾ ਸਾਨੂੰ ਪੰਜੇ ਵਕਤ ਨਮਾਜ਼ ਪੜ੍ਹਾਉਂਦਾ ਹੈ।
ਹਾਂਜੀ, ਪੜ੍ਹਾਉਂਦਾ, ਠੀਕ ਹੈ, ਠੀਕ।
ਹਾਂਜੀ ਹਾਂ,
ਬਾਕੀ ਹੁਣ ਆਪਾਂ ਚਲੋ ਅੰਦਰ ਤੋਂ ਦੇਖਦੇ ਹਾਂ ਮਾੜਾ ਜਿਹਾ ਜਾ ਕੇ ਜੀ।
ਇੱਥੇ ਦਿਖਾ ਕੇ ਇੱਕ ਬਜ਼ੁਰਗ ਦੀ ਇਹ ਬਣੀ ਤੋਂ ਪਹਿਲਾਂ ਦੀ ਹੀ ਹੈ।
ਇਹ ਕਬਰ ਬਣੀ ਹੋਈ ਹੈ ਜੀ?
ਹਾਂ, ਕਬਰ ਬਣੀ ਵੀ ਕਿਸੇ ਬਜ਼ੁਰਗ ਦੀ ਕਬਰ ਹੈ ਇਹ, ਸਾਨੂੰ ਨਹੀਂ ਪਤਾ ਕਿਸ ਦੀ।
ਠੀਕ ਹੈ ਜੀ। ਬਾਕੀ ਆ ਮਸਜਿਦ ਦੇ ਵਿੱਚ ਇੱਕ ਕਬਰ ਬਣੀ ਹੋਈ ਜਿਹੜੀ ਆਪਾਂ ਹੁਣ ਦੇਖ ਰਹੇ ਹਾਂ, ਇਹਦੇ ਬਾਰੇ ਆਪਾਂ ਨੂੰ ਕੋਈ ਜਾਣਕਾਰੀ ਵੈਸੇ ਨਹੀਂ ਹੈ ਕਿਹਦੀ, ਪਰ ਪੁਰਾਣੇ ਸਮੇਂ ਤੋਂ ਜਿਹੜੀ ਹੈ ਕਬਰ ਮਸਜਿਦ ਦੇ ਵਿੱਚ ਬਣੀ ਹੋਈ ਹੈ। ਇਹ ਸਾਰੀ ਮਸਜਿਦ ਹੁਣ ਆਪਾਂ ਬਾਹਰ ਤੋਂ ਦੇਖ ਸਕਦੇ ਹਾਂ, ਬੜੀ ਸੋਹਣੀ ਖੂਬਸੂਰਤ ਤਰੀਕੇ ਨਾਲ ਜਿਹੜੀ ਇਹਦੀ ਆਪਾਂ ਦੇਖ ਸਕਦੇ ਹਾਂ ਚਿੱਤਰਕਾਰੀ ਕਰੀ ਹੋਈ ਹੈ, ਰੰਗ ਦੁਬਾਰਾ, ਕਿਉਂਕਿ ਵਾਰ-ਵਾਰ 1995 ਤੋਂ ਬਾਅਦ ਮੁਸਲਿਮ ਭਾਈਚਾਰੇ ਕੋਲ ਆ ਗਈ ਸੀ। ਉਸ ਤੋਂ ਬਾਅਦ ਇਹਨਾਂ ਨੇ ਬੜੇ ਸੋਹਣੇ ਤਰੀਕੇ ਨਾਲ ਸਾਂਭ ਸੰਭਾਲ ਕਰੀ ਹੋਈ ਹੈ, ਰੰਗ ਵੀ ਆਪਾਂ ਜਿਹੜਾ ਹੈ ਕਰਿਆ ਹੋਇਆ ਦੇਖ ਸਕਦੇ ਹਾਂ। ਬਾਕੀ ਇਮਾਰਤ ਹੈ ਜਿਹੜੀ ਬਿਲਡਿੰਗ ਹੈ, ਇਹ ਸਾਰੀ ਉਸ ਸਮੇਂ ਦੀ ਪੁਰਾਣੇ ਸਮੇਂ ਤੋਂ ਹੀ ਬਣੀ ਹੋਈ ਹੈ, 47 ਦੀ ਵੰਡ ਤੋਂ ਪਹਿਲਾਂ ਦੀ ਹੈ। ਬਾਕੀ ਦਰਵਾਜ਼ੇ ਕੁਛ ਚੀਜ਼ਾਂ ਜਿਹੜੀਆਂ ਇੱਥੇ ਨਵੀਆਂ ਲੱਗੀਆਂ, ਬਾਕੀ ਇਮਾਰਤ ਜਿਹੜੀ ਸਾਰੀ ਪੁਰਾਣੀ ਹੈ। ਅੰਦਰ ਤੋਂ ਜਾ ਕੇ ਹੁਣ ਆਪਾਂ ਦੇਖਦੇ ਹਾਂ, ਬਾਕੀ ਅੰਦਰ ਤੋਂ ਜਾ ਕੇ ਦਰਸ਼ਨ ਕਰਦੇ। ਇਹ ਦਰਵਾਜ਼ਾ ਹੈਗਾ ਅੰਦਰ ਜਾਣ ਵਾਸਤੇ, ਅੰਦਰ ਚੱਲਦੇ ਹਾਂ। ਬਾਕੀ ਹੁਣ ਆਪਾਂ ਦੇਖਦੇ ਹਾਂ ਜੀ। ਹਾਂਜੀ ਹਾਂ, ਅੰਦਰ ਕੁਛ ਇਸ ਤਰ੍ਹਾਂ ਕਰਕੇ ਬਣਿਆ ਹੋਇਆ।
ਇਹ ਬਰਾਮਦਾ ਹੈ,
ਇੱਥੇ ਬੈਠ ਕੇ ਨਮਾਜ਼ ਪੜ੍ਹਦੇ ਜੀ?
ਅੰਦਰ ਪੜ੍ਹਦੇ, ਇੱਥੇ ਹੀ ਪੜ੍ਹਦੇ, ਅੰਦਰ ਹੀ ਪੜ੍ਹਦੇ।
ਅੱਛਾ, ਅੰਦਰ ਪੜ੍ਹਦੇ ਹੈ ਨਾ। ਹਾਂ, ਇੱਥੇ ਮਾਈਕ ਲਾਇਆ ਹੋਇਆ, ਬਾਕੀ ਨਮਾਜ਼ ਪੜ੍ਹਨ ਵਾਸਤੇ ਅੰਦਰ ਬਣਿਆ ਹੋਇਆ, ਇਹ ਆਪਾਂ ਦੇਖ ਸਕਦੇ ਹਾਂ। ਬਾਕੀ ਇੱਥੇ ਟਾਈਮ ਟੇਬਲ ਲਿਖਿਆ ਹੋਇਆ, ਇਸ ਟਾਈਮ ਟੇਬਲ ਦੇ ਅਨੁਸਾਰ ਹੈ ਜਿਹੜੀ ਨਮਾਜ਼ ਪੜ੍ਹੀ ਜਾਂਦੀ ਹੈ ਮਸਜਿਦ ਦੇ ਵਿੱਚ। ਕੁਛ ਵੀਰ ਹੈ ਜਿਹੜੇ ਬੈਠੇ ਇੱਥੇ ਨਮਾਜ਼ ਪੜ੍ਹ ਰਹੇ ਆ, ਅਦਾ ਕਰ ਰਹੇ ਆ, ਆਪਾਂ ਦੇਖ ਸਕਦੇ ਹਾਂ।
ਇੱਥੇ ਜੁਮਾ ਹੁੰਦਾ, ਸਾਡਾ ਇਮਾਮ ਨਾ ਇੱਥੇ ਬੈਠ ਕੇ ਜੁਮੇ ਵਾਲੇ ਨੇ ਇੱਥੇ ਬੈਠ ਕੇ ਇਸ ਤਰ੍ਹਾਂ ਖੜ੍ਹ ਕੇ ਇਸ ਤਰ੍ਹਾਂ ਖੁਤਬਾ ਦਿੰਦਾ ਸਾਨੂੰ ਸਾਰਿਆਂ ਨੂੰ।
ਹਾਂਜੀ। ਅੱਛਾ ਜੀ।
ਹਾਂਜੀ, ਇੱਥੇ ਸਾਡਾ ਜਿਹੜਾ ਜੁਮੇ ਵਾਲੇ ਦਿਨ ਨਾ ਜੁਮਾ ਹੁੰਦਾ ਨਾ, ਇੱਥੇ ਸਾਡੇ ਮੌਲਵੀ ਖੜ੍ਹ ਕੇ ਉਹ ਦਿੰਦੇ ਨੇ, ਜਿਸ ਤਰ੍ਹਾਂ ਤੁਹਾਡੇ ਅਰਦਾਸ ਕਰਦੇ ਨਾ, ਤੇ ਇਸ ਤਰ੍ਹਾਂ ਖੁਤਬਾ ਖੜ੍ਹ ਕੇ ਦਿੱਤਾ ਜਾਂਦਾ।
ਹਾਂਜੀ,
ਇੱਥੇ ਮੌਲਵੀ ਸੀਟ ਹੈ, ਇਹ ਸਫਾਂ ਵਿਛੀਆਂ ਹੋਈਆਂ ਨੇ, ਇੱਥੇ ਅਸੀਂ ਖੜ੍ਹ ਕੇ ਨਮਾਜ਼ ਪੜ੍ਹਦੇ ਹਾਂ ਸਾਰੇ।
ਠੀਕ ਹੈ। ਇਹ ਸਾਰੀ ਜਗ੍ਹਾ।
ਇਹ ਸਾਡਾ ਟਾਈਮ ਟੇਬਲ ਹੈ, ਅਸੀਂ ਇਸ ਟਾਈਮ ਅਨੁਸਾਰ ਚੱਲਦੇ ਹਾਂ।
ਹਾਂਜੀ ਹਾਂ, ਇਹ ਟਾਈਮ ਟੇਬਲ ਦੇ ਹਿਸਾਬ ਨਾਲ ਠੀਕ ਹੈ। ਉੱਥੇ ਦੱਸ ਰਹੇ ਵੀਰ ਕਹਿੰਦੇ ਇੱਥੇ ਇਸ ਜਗ੍ਹਾ 'ਤੇ ਮੌਲਵੀ ਖੜ੍ਹ ਖੜ੍ਹ ਕੇ ਮਤਲਬ ਪੜ੍ਹਦੇ ਆ, ਅਤੇ ਬਾਕੀ ਜਿਹੜੀ ਜਿਵੇਂ ਸੰਗਤ ਹੁੰਦੀ ਹੈ, ਜਿਹੜੇ ਵੀਰ ਇੱਥੇ ਨਮਾਜ਼ ਪੜ੍ਹਦੇ ਆ, ਉਹ ਇਹ ਜਗ੍ਹਾ ਇੱਥੇ ਬਣੀ ਹੋਈ ਹੈ ਨਮਾਜ਼ ਪੜ੍ਹਨ ਵਾਸਤੇ। ਬਾਕੀ ਅੰਦਰ ਤੋਂ ਵੀ ਆਪਾਂ ਦੇਖ ਸਕਦੇ ਹਾਂ, ਮਸਜਿਦ ਜਿਹੜੀ ਹੈ ਜਾਮਾ ਮਸਜਿਦ ਹੈ, ਬਹੁਤ ਪੁਰਾਣੀ ਹੈ, 1947 ਤੋਂ ਪਹਿਲਾਂ ਬਣੀ ਹੋਈ ਹੈ। ਬਾਕੀ ਸਾਂਭੀ ਹੋਈ ਬਹੁਤ ਸੋਹਣੇ ਤਰੀਕੇ ਨਾਲ ਹੈ, ਰੰਗ ਆਪਾਂ ਦੇਖ ਸਕਦੇ ਹਾਂ ਕਰਿਆ ਹੋਇਆ। ਇਹ ਸਾਰੀਆਂ ਚੀਜ਼ਾਂ ਪੁਰਾਣੀਆਂ ਦੇਖ ਰਹੇ ਆਪਾਂ ਮਸਜਿਦ ਦੇ ਵਿੱਚ। ਕਿੱਥੇ ਕੁਰਾਨ ਸ਼ਰੀਫ ਦਿਖਾਓ ਉਹਨੂੰ। ਹਾਂ, ਦਿਖਾ ਲਓ ਜੀ, ਦਿਖਾ ਲਓ।
ਇਹ ਸਾਡੇ ਕੁਰਾਨ ਸ਼ਰੀਫ
ਇਹ ਵੀ ਜੀ ਕੁਰਾਨ ਸ਼ਰੀਫ ਹੈ? ਅੱਛਾ ਜੀ, ਲਓ ਜੀ, ਦਰਸ਼ਨ ਕਰੋ ਕੁਰਾਨ ਸ਼ਰੀਫ ਦੇ। ਇਹ ਬੜੀ ਸੋਹਣੇ ਤਰੀਕੇ ਨਾਲ ਤੁਸੀਂ 'ਚ ਰੱਖਿਆ ਹੋਇਆ ਬਕਸੇ 'ਚ, ਹੈ ਨਾ?
ਜੀ।
ਠੀਕ ਹੈ।
ਸਾਰੀ ਅਰਬੀ 'ਚ ਹੈ ਜੀ।
ਅਰਬੀ ਭਾਸ਼ਾ 'ਚ ਹੈ?
ਹਾਂਜੀ, ਅਰਬੀ ਭਾਸ਼ਾ 'ਚ।
ਠੀਕ ਹੈ। ਤੁਸੀਂ ਪੜ੍ਹ ਲੈਂਦੇ ਬਾਈ ਇਹ?
ਹਾਂ ਜੀ, ਕਦੀ ਕਦਾਰ ਪੜ੍ਹੇ।
ਹਾਂ ਹਾਂ ਹਾਂ
ਇਹਨੂੰ ਕਹਦੇ ਬਸ ਇਹ ਸਾਡਾ ਜਿਹੜਾ ਗ੍ਰੰਥ ਇਹ ਹੈ, ਇਹ ਜਿਸ ਨੂੰ ਅਸੀਂ ਸਾਡੇ ਪੜ੍ਹਦੇ ਹਾਂ ਇਸ ਨੂੰ ਅਰਬੀ ਭਾਸ਼ਾ 'ਚ, ਹਾਂ, ਕੁਰਾਨ ਸ਼ਰੀਫ ਜੀ।
ਹਾਂ, ਅਰਬੀ ਭਾਸ਼ਾ 'ਚ ਹੈ ਜੀ, ਹੈ ਨਾ ਇਹ? ਹਾਂ ਹਾਂ, ਕੁਰਾਨ ਸ਼ਰੀਫ ਕਹਿ ਦਿੰਦੇ ਜੀ।
ਹਾਂ ਜੀ, ਤੁਹਾਡੀ ਭਾਸ਼ਾ 'ਚ ਗ੍ਰੰਥ ਹੈ, ਸਾਡੀ ਭਾਸ਼ਾ 'ਚ।
ਠੀਕ ਹੈ, ਠੀਕ ਹੈ। ਹਾਂਜੀ ਹਾਂ, ਧਾਰਮਿਕ ਗ੍ਰੰਥ ਕਹਿ ਦਿੰਦੇ ਹਰੇਕ ਧਰਮ ਦਾ ਆਪਣਾ ਆਪਣਾ ਹੁੰਦਾ ਹੈ।
ਹਾਂ ਹਾਂਜੀ, ਹਾਂ, ਧਾਰਮਿਕ ਇਹ ਸਾਡੀ ਕੁਰਾਨ ਪਾਕ ਹੈ। ਅਸੀਂ ਸਾਡਾ ਮਤਲਬ ਸਾਰਾ ਦਾਰੋਮਦਾਰ ਇਸਕੇ ਉੱਪਰ ਹੈ। ਅਸੀਂ ਇਸ ਤੋਂ ਬਿਨਾਂ ਨਹੀਂ, ਜੋ ਇਸਕੇ ਜਿਸਕੇ ਉਹ ਇਸਕੇ ਅੰਦਰ ਲਿਖਿਆ ਹੋਇਆ, ਜੋ ਇਸਕੇ ਵਿੱਚ ਉਹ ਅਸੀਂ ਸਾਰਾ ਉਸੀ ਕੇ ਅਨੁਸਾਰ ਚੱਲਾਂਗੇ, ਉਸੀ ਹਿਸਾਬ ਅਸੀਂ ਨਮਾਜ਼ ਪੜ੍ਹਾਂਗੇ, ਉਸੀ ਟਾਈਮ ਅਸੀਂ ਰਮਜ਼ਾਨ ਕੇ ਰੋਜ਼ੇ ਰੱਖਾਂਗੇ, ਉਸੀ ਹਿਸਾਬ ਨਾਲ ਹੋਏਗਾ।
ਹੂੰ ਹੂੰ ਬਿਲਕੁਲ ਠੀਕ ਹੈ। ਹੂੰ
ਸਾਡਾ ਜਿਹੜਾ ਈਮਾਨ ਹੈ, ਸਾਡਾ ਜਿਹੜਾ ਯਕੀਨ ਹੈ, ਇਸਕੇ ਉੱਪਰ ਹੈ।
ਬਿਲਕੁਲ, ਹਾਂਜੀ
ਆਪਣੀ ਕਲਾਮ ਪਾਕ ਕੇ ਉੱਪਰ ਸਾਡਾ ਯਕੀਨ ਹੈ, ਸਾਡਾ ਜਿਹੜਾ ਇਹ ਬਣਿਆ ਹੋਇਆ ਇਸਕੇ ਉੱਪਰ ਯਕੀਨ, ਅਸੀਂ ਇਸ ਅਨੁਸਾਰ ਚੱਲਣਾ।
ਹਾਂਜੀ, ਠੀਕ ਹੈ, ਠੀਕ ਹੈ।
ਇੱਥੇ ਵੀ ਇਹ ਬਾਹਰ ਬਰਾਂਡਾ ਬਣਿਆ ਹੋਇਆ ਅੰਕਲ, ਹੈ ਨਾ? ਇਹ ਬਾਹਰ ਬਰਾਂਡਾ ਮਤਲਬ ਹੈ ਜਿਹੜਾ ਇਹ?
ਹਾਂ, ਇਹ ਬਾਹਰ ਬੰਦੇ ਫਿਰ ਅਸੀਂ ਬੰਦ ਕਰਾ ਲਿਆ ਇਹ।
ਅੱਛਾ ਅੱਛਾ, ਹਾਂ, ਇਹ ਵੀ ਤਕਰੀਬਨ ਬਰਾਂਡਾ ਤਾਂ ਪਹਿਲਾਂ, ਹਾਂ ਮੈਂ
ਇਹ ਬਰਾਂਡਾ ਹੀ ਸੀਗਾ। ਜਿਹੜਾ ਮਤਲਬ ਇਹ ਮਸਜਿਦ ਦਾ ਜਿਹੜੀ ਇਹ ਹੈ ਨਾ
ਹਾਂਜੀ,
ਜਿਹੜਾ ਸਾਰਾ ਢਾਂਚਾ, ਇਹ ਐਜ਼ it as ਹੈ।
ਹਾਂ ਹਾਂ ਹਾਂ, ਉਸ ਤਰ੍ਹਾਂ ਹੀ ਛੱਤ ਵੀ ਸਾਰੀ ਉਹੀ ਹੈ।
ਹਾਂ, ਸਾਰੀ, ਅਸੀਂ ਕੁਛ ਨਹੀਂ ਇਸ ਵਿੱਚ ਚੇਂਜ ਕੀਤਾ।
ਹਾਂ, ਫਿਰ ਉਹ ਰੰਗ ਰੂੰਗ ਕਰਾਇਆ ਤੁਸੀਂ?
ਹਾਂ, ਬਸ ਅਸੀਂ ਇਹ ਮਤਲਬ ਐਜ਼ it as ਹੈ।
ਹਾਂ, ਇਹ ਛੱਤਾਂ ਵੀ ਸਾਰੀਆਂ ਉਹੀ ਹੈ, ਸਾਰੀ ਕੰਧਾਂ, ਸਾਰੀ ਬਣਤਰ ਉਹੀ ਹੈ, ਬਸ ਰੰਗ ਦੁਬਾਰਾ ਹੋ ਰਿਹਾ ਵਾਰ-ਵਾਰ, ਤਾਂ ਕਰਕੇ ਸੰਭਾਲ ਕਰੀ ਹੋਈ ਹੈ। ਆਹ ਦੇਖੋ, ਪੁਰਾਣੇ ਜਿਸ ਤਰ੍ਹਾਂ ਆਲੇ ਰੱਖਦੇ ਸੀ ਉਹ ਸਾਰੇ ਆਲੇ, ਅੱਜ ਕੱਲ੍ਹ ਤਾਂ ਹੁਣ ਇਹ ਚੀਜ਼ ਹੈ ਨਹੀਂ।
ਅਸੀਂ ਇਸ ਵਿੱਚ ਕੋਈ ਬਦਲਾਅ ਨਹੀਂ। ਹਾਂਜੀ, ਇਹ ਜਿਸ ਤਰ੍ਹਾਂ ਇਹ ਆ ਕੇ ਜਾਲੀਆਂ ਰੱਖੀਆਂ ਹੋਈਆਂ, ਹਵਾ ਇਹ ਜਾਲੀਆਂ ਰੱਖੀਆਂ ਹੋਈਆਂ ਸਾਰੀਆਂ।
ਪੁਰਾਣੀਆਂ ਉਹੀ ਕੰਧਾਂ, ਚੌੜੀਆਂ ਕੰਧਾਂ ਹੈ। ਹਾਂ ਹਾਂਜੀ, ਹਾਂ, ਸਾਰੇ ਇਸ ਤਰ੍ਹਾਂ ਰੱਖਦੇ ਨੇ ਨਾ ਪਹਿਲਾਂ। ਦੇਖੋ, ਹਵਾ ਵਾਸਤੇ ਆ ਜਾਲੀਆਂ ਸਾਰੀਆਂ, ਉਹੀ ਪੁਰਾਣੀ ਬਣਤਰ ਹੈ ਸਾਰੀ ਪੁਰਾਣੀ। ਇਹ ਆਪਣੇ ਮੌਲਵੀ ਜੀ ਹੈ ਜੀ, ਹੈ ਨਾ?
ਹਾਂ, ਇਹ ਮੌਲਵੀ ਨੇ ਸਾਰਾ।
ਹਾਂਜੀ ਹਾਂ, ਠੀਕ ਹੈ। ਤੁਸੀਂ ਯੂਪੀ ਤੋਂ ਹੈ ਸਹਾਰਨਪੁਰ, ਯੂਪੀ ਸਾਈਡ ਤੋਂ ਜੀ, ਹੈ ਨਾ? ਕਿੱਥੋਂ ਯੂਪੀ ਤੋਂ?
मुजफ्फरनगर।
ਮੁਜ਼ੱਫਰਨਗਰ ਤੋਂ ਜੀ। ਆ ਫੜਿਓ ਮਾਈਕ ਦਿਓ।
जी।
ਤੇ ਕਿੰਨੇ ਸਾਲ ਤੋਂ ਤੁਸੀਂ ਇੱਥੇ ਕਰ ਰਹੇ ਹੋ ਸੇਵਾ ਜੀ ਇੱਥੇ?
मुझे छठा साल है यहाँ पे सेवा करते हुए।
6 ਸਾਲ ਹੋ ਗਏ ਜੀ, ਹੈਂ?
जी।
ਠੀਕ ਹੈ। ਇੱਥੇ ਹੀ ਰਹਿ ਰਹੇ ਫੈਮਿਲੀ ਨਾਲ ਹੈ?
हाँ, फैमिली ਨਾਲ ਇੱਥੇ।
ਠੀਕ ਹੈ, ਠੀਕ ਹੈ। ਚਲੋ, ਪੰਜ ਵਾਰ ਦਿਨ ਚ ਅਦਾ ਕਰਦੇ ਆ ਨਮਾਜ਼, ਹੈ ਨਾ ਨਾਲ?
हाँ, पाँच वक्त की नमाज़ अदा होती है।
ਠੀਕ। ਲੋ ਵੀ ਮਸੀਤ ਦੇ, ਜਾਮਾ ਮਸਜਿਦ ਦੇ ਬਾਹਰ ਆਪਾਂ ਖੜ੍ਹੇ ਹਾਂ ਤੇ ਆਪਾਂ ਇੱਥੇ ਅੰਕਲ ਉਹਨਾਂ ਨਾਲ ਗੱਲ ਕਰੀਏ। ਇੱਥੇ ਜਿਹੜੇ ਆ ਬੱਚਿਆਂ ਨੇ ਜੇ ਉਰਦੂ ਜਾਂ ਅਰਬੀ ਸਿੱਖਣੀ ਹੈ ਤਾਂ ਉਹ ਵੀ ਇੱਥੇ ਸਿਖਾਉਂਦੇ ਆ। ਬਾਕੀ ਪਿੰਡ ਦੇ ਕਾਫੀ ਬੱਚੇ ਆ ਜਿਹੜੇ ਇੱਥੇ ਉਰਦੂ ਅਰਬੀ ਸਿੱਖਦੇ। ਮੌਲਵੀ ਜੀ ਆਪਣੇ ਇੱਥੇ ਰੱਖੇ ਹੋਏ ਇਹਨਾਂ ਨੇ, 6 ਸਾਲ ਤੋਂ ਸੇਵਾ ਕਰ ਰਹੇ ਆ ਤੇ ਉੱਥੇ ਉਹੀ ਸਿਖਾਉਂਦੇ ਜੀ ਅਰਬੀ, ਹੈ ਨਾ ਜੀ, ਉਰਦੂ ਦੋਨੇ ਭਾਸ਼ਾਵਾਂ?
ਅਰਬੀ, ਉਰਦੂ, ਦੀਨੀ ਤਾਲੀਮ ਦੇ ਰਹੇ ਨੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਬਾਕੀ ਇਸ ਤੋਂ ਬਾਅਦ ਇੱਕ ਆਪਣੇ ਪਿੰਡ 'ਚ ਮਸਜਿਦ ਹੋਰ ਹੈ, ਉਹਦਾ ਨਾਮ ਹੈ ਨਗਦੀਆਂ ਦੀ ਮਸਜਿਦ।
ਹਾਂ, ਨਗਦੀਆਂ ਵਾਲੀ, ਨਗਦੀਆਂ ਵਾਲੀ ਲਿਖਿਓ।
ਹੁਣ ਮੈਂ ਉੱਥੇ ਜਾ ਰਿਹਾ, ਉੱਥੇ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ, ਨਗਦੀਆਂ ਵਾਲੀ ਮਸਜਿਦ। ਹਾਂ, ਉਹ ਵੀ ਆਪਾਂ ਦੇਖਦੇ ਹਾਂ ਜਾ ਕੇ ਹੁਣ। ਠੀਕ ਹੈ ਅੰਕਲ।
ਚੰਗਾ ਬੇਟਾ।
ਲਓ ਜੀ, ਹੁਣ ਤੀਸਰੇ ਜਿਹੜੇ ਧਰਮ ਸਥਾਨ 'ਤੇ ਆਪਾਂ ਆ ਗਏ, ਤੀਸਰੀ ਮਸਜਿਦ ਦੇ ਵਿੱਚ ਆ ਗਏ। ਤਾਂ ਇਹ ਜਿਹੜੀ ਨਗਦੀਆਂ ਦੀ ਮਸਜਿਦ ਜਿਹੜੀ ਕਹੀ ਜਾਂਦੀ ਸੀਗੀ, ਜਿਵੇਂ ਅੱਲ ਵੱਜਦੀ ਸੀ, ਨਾ ਵੱਜਦੀ ਸੀ ਪਹਿਲਾਂ ਪੁਰਾਣੇ ਸਮੇਂ ਤੋਂ ਹੀ। ਤਾਂ ਇਹ ਪਹਿਲੀ ਮਸਜਿਦ ਆਪਾਂ ਦੇਖ ਕੇ ਆਏ, ਉਹ ਸਰਹੱਦੀਆਂ ਦੀ ਮਸਜਿਦ ਸੀਗੀ। ਦੂਸਰੀ ਆਪਾਂ ਹੁਣ ਜਿਹੜੀ ਗੱਲਬਾਤ ਕਰਕੇ ਆਏ, ਉਹ ਜਾਮਾ ਮਸਜਿਦ ਸੀਗੀ, ਵੱਡੀ ਮਸਜਿਦ। ਤੇ ਜਿਹੜੀ ਤੀਸਰੀ ਹੁਣ ਆਪਾਂ ਇਹ ਦੇਖ ਰਹੇ ਹਾਂ, ਇਹ ਸੀਗੀ ਨਗਦੀਆਂ ਦੀ ਮਸਜਿਦ। ਤੇ ਫਿਲਹਾਲ ਉਹੀ ਬਣਤਰ ਹੈ, ਉਸੇ ਤਰ੍ਹਾਂ ਸਾਰੀ ਬਣੀ ਹੋਈਆਂ, ਜਿਵੇਂ ਰੰਗ ਕਰਕੇ ਸਾਂਭੀ ਹੋਈ ਹੈ। ਪਰ ਇਹਦੇ ਵਿੱਚ ਹੁਣ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ, ਯਾਨੀ ਅੱਜ ਕੱਲ੍ਹ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਤੇ ਜਿਹੜਾ ਇਹ ਗੁਰਦੁਆਰਾ ਸਾਹਿਬ ਹੈ, ਬਲੋਚੀਆਂ ਵਾਲਾ ਗੁਰਦੁਆਰਾ ਸਾਹਿਬ ਕਹਿ ਦਿੰਦੇ ਆ, ਕਿਉਂਕਿ ਇਸ ਪਿੰਡ ਦੇ ਵਿੱਚ ਬਲੋਚੀਸਤਾਨ ਪਾਕਿਸਤਾਨ ਤੋਂ ਜਿਹੜਾ ਇੱਕ ਇਲਾਕਾ ਹੈ, ਉੱਥੋਂ ਵੀ ਕਾਫੀ ਵੀ ਹਿੰਦੂ ਵੀਰ ਫੈਮਲੀਆਂ ਪਰਿਵਾਰ ਆਏ ਹੋਏ ਹੈ। ਤਾਂ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਬਲੋਚੀਆਂ ਵਾਲਾ ਗੁਰਦੁਆਰਾ ਸਾਹਿਬ ਅੱਜ ਕਹਿ ਦਿੰਦੇ। ਕਿਸੇ ਸਮੇਂ 47 ਦੀ ਵੰਡ ਤੋਂ ਪਹਿਲਾਂ ਇਹ ਨਗਦੀਆਂ ਦੀ ਮਸਜਿਦ ਮਸੀਤ ਮੰਨੀ ਜਾਂਦੀ ਸੀ। ਤਾਂ ਇਹ ਸੀਗਾ ਜੀ ਆਪਣਾ ਅੱਜ ਦਾ ਵਲੋਗ, ਜਿਹਦੇ 'ਚ ਆਪਾਂ ਨੇ ਪਿੰਡ Manakpur, ਜਿਹੜਾ ਜ਼ਿਲ੍ਹਾ ਪਟਿਆਲੇ 'ਚ ਬਣਿਆ ਹੋਇਆ ਤੇ ਮੋਹਾਲੀ ਫਤਿਹਗੜ੍ਹ ਸਾਹਿਬ ਦੇ ਬਿਲਕੁਲ ਹੱਦ 'ਤੇ ਬਣਿਆ ਹੋਇਆ ਪਿੰਡ। ਇਸ ਤੋਂ ਬਾਅਦ ਅੱਗੇ ਜਿਹੜੇ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਤੇ ਮੋਹਾਲੀ ਜ਼ਿਲ੍ਹਾ ਵੀ ਸ਼ੁਰੂ ਹੋ ਜਾਂਦਾ ਹੈ।
ਇਸ ਪਿੰਡ ਦੇ ਵਿੱਚ ਆਪਾਂ ਜਿਵੇਂ ਦੇਖਿਆ ਕਿ ਪੀਰਾਂ ਫਕੀਰਾਂ ਦੀ ਧਰਤੀ ਹੈ, ਪਿੰਡ ਦੇ ਚਾਰੇ ਪਾਸੇ ਜਿਹੜੇ ਪੀਰ ਆ ਉਹ ਵੀ ਬਣੇ ਹੋਏ ਆ ਇੱਥੇ। ਤੇ ਫਿਲਹਾਲ ਆਪਾਂ ਨੇ ਪਿੰਡ ਦੇ ਵਿੱਚ ਜਿਹੜਾ ਤਿੰਨ ਮਸਜਿਦਾਂ ਬਣੀਆਂ ਹੋਈਆਂ ਉਹ ਆਪਾਂ ਦੇਖੀਆਂ, ਦਰਸ਼ਨ ਕਰੀਆਂ, ਕਿਉਂਕਿ 47 ਵੰਡ ਤੋਂ ਪਹਿਲਾਂ ਮੁਸਲਮਾਨਾਂ ਦਾ ਕਾਫੀ ਵੱਡਾ ਪਿੰਡ ਹੁੰਦਾ ਸੀਗਾ। ਅੱਜ ਵੀ ਜਿਹੜੀ ਇੱਕ ਮਸਜਿਦ ਇੱਥੇ ਹੈਗੀ ਹੈ, ਜਿਹੜੀ ਆਪਾਂ ਹੁਣ ਦੇਖ ਕੇ ਆਏ ਹਾਂ, ਜਾਮਾ ਮਸਜਿਦ, ਜਿੱਥੇ ਆਪਾਂ ਨੇ ਮੁਸਲਿਮ ਭਾਈਚਾਰੇ ਦੇ ਕੁਝ ਵੀਰਾਂ ਨਾਲ ਗੱਲ ਵੀ ਕਰੀ ਹੈ, ਉਹ ਹਲੇ ਵੀ ਹੈਗੀ ਹੈ ਮੌਜੂਦ। ਬਾਕੀ ਜਿਹੜੀਆਂ ਦੋ ਮਸੀਤਾਂ ਉੱਥੇ ਗੁਰਦੁਆਰਾ ਸਾਹਿਬ ਬਣੇ ਹੋਏ ਆ, ਮਹਾਰਾਜ ਦਾ ਪ੍ਰਕਾਸ਼ ਉੱਥੇ ਕੀਤਾ ਹੋਇਆ। ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅਗਲੀ ਵੀਡੀਓ 'ਚ ਮਿਲਦੇ ਹਾਂ ਜੀ, ਧੰਨਵਾਦ।